ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਲਓ ਜੀ, ਮਾਰਨਿੰਗ ਦਾ ਟਾਈਮ ਹੈ ਤੇ ਸੂਟ ਜਿਹੜਾ ਆਪਣਾ ਅੱਜ ਕੰਪਲੀਟ ਹੋ ਚੁੱਕਿਆ। ਲਓ ਜੀ, ਆਫ ਵਾਈਟ ਕਲਰ ਦਾ ਇਹ ਜਿਹੜਾ ਮਖਮਲੀ ਸਿਲਕ ਤੇ ਆਪਾਂ ਸੂਟ ਰੈਡੀ ਕੀਤਾ ਸੀ, ਉਹ ਵਾਲਾ ਸੂਟ ਆਪਣਾ ਦੇਖੋ ਬਣ ਕੇ ਬਿਲਕੁਲ ਤਿਆਰ ਹੈ। ਤੇ ਲਓ ਜੀ, ਪ੍ਰੋਪਰ ਸੂਟ ਦਾ ਡਿਜ਼ਾਈਨ ਤੋਂ ਦਿਖਾਉਣ ਦੇ ਲਈ ਥੋੜੀ ਜਿਹੀ ਵੀਡੀਓ ਆਪਾਂ ਅੱਜ ਵਾਲੀ ਜਿਹੜੇ ਬਲੌਗ ਦੇ ਵਿੱਚ ਸ਼ੂਟ ਕਰਾਂਗੇ। ਲਓ ਜੀ, ਇਸ ਤਰ੍ਹਾਂ ਦੀ ਲੁੱਕ ਸੀ ਜਿਹੜੀ ਆਪਣੇ ਸੂਟ ਦੀ, ਜਿਹੜਾ ਕਿ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ। ਦੇਖੋ, ਇਸ ਤਰ੍ਹਾਂ ਦੋ ਪੈਨਲ ਆਪਾਂ ਇਹਦੇ ਤੇ ਬਣਾਏ ਨੇ, ਇਸ ਤਰ੍ਹਾਂ ਇਹਦੇ ਵਿੱਚ ਫਲਾਵਰ ਆਇਆ। ਤੇ ਲਓ ਜੀ, ਉਹ ਹੈਗਾ ਆਪਣਾ ਗਲੇ ਦਾ ਡਿਜ਼ਾਈਨ। ਤੇ ਇੱਧਰ ਆਪਾਂ ਦੇਖੋ ਇਹ ਵਾਲੇ ਹੈਗੇ ਨੇ, ਬਾਂਹ ਤੇ ਵਰਕ ਆਊਗਾ, ਸੇਮ ਵਰਕ ਹੈ ਜਿਹੜਾ ਆਪਾਂ ਪੌਂਚੇ ਤੇ ਦਿੱਤਾ। ਤੇ ਲਓ ਜੀ, ਸੂਟ ਦੀ ਬਹੁਤ ਹੀ ਪਿਆਰੀ ਜਿਹੀ ਲੁੱਕ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ ਆਪਣੇ ਕਸਟਮਰ ਦਾ। ਤੇ ਲਓ ਜੀ, ਇੱਥੇ ਆਪਾਂ ਵੀਡੀਓ ਸ਼ੂਟ ਕਰਕੇ ਹਟੇ ਸੀ। ਤੇ ਬਾਕੀ ਬਾਰ-ਬਾਰ ਜਿਹੜਾ ਤੁਸੀਂ ਆਪਣੇ ਤੋਂ ਕਮੈਂਟਾਂ ਦੇ ਵਿੱਚ ਨੰਬਰ ਮੰਗਦੇ ਰਹਿੰਦੇ ਹੋ, ਵੈਸੇ ਆਪਣਾ ਨੰਬਰ ਆਪਾਂ ਹੱਥੋਂ ਦੱਸ ਹੀ ਦਿੰਦੇ ਹਾਂ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਇੱਥੇ ਜਿਹੜਾ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰਾ ਜਿਹਾ ਦੇਖੋ ਛੋਟੇ ਛੋਟੇ ਜਿਹੜੀ ਇੱਕ ਵੇਲ ਆ ਸੂਟ ਨੂੰ ਦੇ ਕੇ ਤਿਆਰ ਕਰਾਂਗੇ, ਉਹ ਵੀ ਇੱਕ ਨਿਊ ਜਿਹਾ ਡਿਜ਼ਾਈਨ ਬਣ ਕੇ ਆਇਆ। ਲਓ ਜੀ, ਸੂਟ ਰੈਡੀ ਹੈ, ਬਸ ਨਿਸ਼ਾਨ ਲੱਗਣਗੇ। ਤੇ ਇਹ ਸੂਟ ਦੀ ਜਿਹੜੀ ਆਪਾਂ ਸ਼ਾਰਟ ਵੀਡੀਓ ਬਣਾ ਕੇ ਹਟੇ ਸੀ, ਨਾਲ ਹੀ ਸੋਚਿਆ ਤੁਹਾਨੂੰ ਪੂਰੇ ਬਲੌਗ ਦੇ ਵਿੱਚ ਇਹਨੂੰ ਆਪਾਂ ਇੱਕ ਪੂਰਾ ਸੂਟ ਦਿਖਾ ਦਈਏ ਵੀ ਜਿਹੜਾ ਇਹ ਕਿਸ ਤਰ੍ਹਾਂ ਬਣਿਆ, ਕਿਉਂਕਿ ਇਹਨੂੰ ਪੰਜ ਤੋਂ ਛੇ ਦਿਨਾਂ ਵਿੱਚ ਆਪਾਂ ਨੂੰ ਸੂਟ ਨੂੰ ਜਿਹੜਾ ਰੈਡੀ ਕੀਤਾ। ਬਹੁਤ ਜ਼ਿਆਦਾ ਹੈਵੀ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਕੰਮ ਸੀ ਸੂਟ ਦੇ ਉੱਪਰ। ਤੇ ਬਾਕੀ ਜਿਹੜਾ ਇਹ ਕੱਪੜਾ ਬਹੁਤ ਜ਼ਿਆਦਾ ਦੇਖੋ ਤਿਲਕਣਾ ਜਿਹਾ ਕੱਪੜਾ ਹੁੰਦਾ। ਤੇ ਬਾਕੀ ਸੂਟ ਤੇ ਜਿਹੜਾ ਕੰਮ ਬਹੁਤ ਸੋਹਣਾ ਹੋਇਆ। ਬਾਕੀ ਸੂਟ ਜਦੋਂ ਬਣ ਕੇ ਇਹ ਰੈਡੀ ਹੋਊਗਾ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਤੇ ਚਲੋ ਜੀ, ਤੁਸੀਂ ਵੀ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ, ਜਿਵੇਂ ਕਿ ਹੁਣ ਅੱਗੇ ਆਪਣਾ ਕਰਵਾ ਚੌਥ ਆ ਰਿਹਾ, ਵਿਆਹ ਸ਼ਾਦੀਆਂ ਆ ਰਹੇ ਨੇ, ਇਸ ਤਰ੍ਹਾਂ ਦੇ ਸਿੰਪਲ ਸੋਵਰ ਮਸ਼ੀਨ ਵਰਕ ਦੇ ਸੂਟ ਕਿੱਦਾਂ ਦੇ ਵੀ ਜਿਹੜੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਬਾਕੀ ਰਾਤ ਆਪਾਂ ਨੂੰ ਬਹੁਤ ਜ਼ਿਆਦਾ ਮੈਸੇਜ ਆਏ ਸੀ ਵੀ ਅਸੀਂ ਦੂਰ ਤੋਂ ਆ, ਤੁਸੀਂ ਅਸੀਂ ਕਿਵੇਂ ਅੱਗੇ ਹਨਾ। ਤੇ ਤੁਸੀਂ ਆਨਲਾਈਨ ਬੁਕਿੰਗ ਕਰਕੇ ਆਪਣੇ ਤੋਂ ਘਰ ਬੈਠੇ ਜਿੰਨੇ ਮਰਜ਼ੀ ਸੂਟ ਕੁਆਂਟੀਟੀ ਦੇ ਵਿੱਚ ਆਪਣੇ ਤੋਂ ਰੈਡੀ ਕਰਵਾ ਕੇ ਮੰਗਵਾ ਸਕਦੇ ਹੋ। ਤੇ ਚਲੋ ਜੀ, ਹੁਣ ਆਪਾਂ ਅਗਲਾ ਵਰਕ ਸ਼ੁਰੂ ਕਰਦੇ ਹਾਂ, ਉਹ ਵਿਖਾਉਣੇ ਆ ਵੀ ਆਪਾਂ ਕਿਸ ਤਰ੍ਹਾਂ ਸੂਟ ਜਿਹੜਾ ਅੱਜ ਰੈਡੀ ਕਰਨ ਲੱਗੇ ਹਾਂ। ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਹਾਂਜੀ, ਇਹ ਹੈਗਾ ਪੀਚ ਜੇ ਕਲਰ ਦਾ ਸੂਟ, ਜਿਹਨੂੰ ਕਿ ਆਪਾਂ ਅੱਜ ਹਲਕਾ ਜਿਹਾ ਦੇਖੋ ਇੱਕ ਹੋਰ ਜਿਹੜਾ ਆਪਾਂ ਛਿੰਦੀ ਬੂਟੀ ਵੀ ਕਹਿ ਦਿੰਦੇ ਆ ਨਾ ਉਹਨੂੰ, ਮੱਖੀ ਤੋਪਾ ਵੀ ਕਹਿ ਦਿੰਦੇ ਆ, ਉਹਦੇ ਵਾਲਾ ਵਰਕ ਅੱਜ ਇੱਕ ਲੈ ਕੇ ਆਏ ਆ। ਇਹ ਹੈਗਾ ਰਾਮਟੈਕਸ ਦਾ, ਦੇਖੋ ਬਹੁਤ ਵਧੀਆ ਕੁਆਲਿਟੀ ਸੂਟ ਹੈ ਆਪਣੇ ਕੋਲ। ਦੇਖੋ ਹੁਣ ਲਾਸਟ ਦੇ ਸੂਟ ਆ ਜਿਹੜੇ ਆਪਣੇ ਕੋਲੇ ਆਰਡਰ ਪੈਂਡਿੰਗ 'ਚ ਪਏ ਨੇ, ਉਹਨਾਂ ਸੂਟਾਂ ਨੂੰ ਕੱਢ ਕੇ ਬਾਅਦ 'ਚ ਵੇਖੋ ਜਿਹੜੇ ਪਸ਼ਮੀਨੇ ਦੇ ਸੂਟ ਆ ਬਣਨੇ ਸ਼ੁਰੂ ਹੋ ਜਾਣਗੇ ਤੇ ਨਾਲ ਹੀ ਜਿਹੜੇ ਪਾਰਟੀ ਵੇਅਰ ਸੂਟ ਨੇ ਉਹ ਬਣਨੇ ਸ਼ੁਰੂ ਹੋ ਜਾਣਗੇ। ਲਓ ਜੀ, ਇਹ ਵਾਲਾ ਵਰਕ ਆ ਬਹੁਤ ਹੀ ਪਿਆਰਾ ਜਿਹਾ ਚਾਕ ਵਰਕ, ਘੇਰਾ ਵਰਕ ਦੇ ਕੇ ਇਹਨੂੰ ਆਪਾਂ ਤਿਆਰ ਕਰਾਂਗੇ, ਕਿਉਂਕਿ ਥੋੜ੍ਹੇ ਜਿਹੇ ਜ਼ਿਆਦਾ ਉਮਰ ਦੇ ਲੇਡੀਜ਼ ਨੇ ਜਿਨ੍ਹਾਂ ਦਾ ਸੂਟ ਇਹ ਆਪਾਂ ਬਣਾ ਰਹੇ ਹਾਂ, ਥੋੜ੍ਹੇ ਜਿਹੇ ਹੈਵੀ ਵੀ ਨੇ, ਕਿਉਂਕਿ ਇੱਥੇ ਜੇ ਘੇਰੇ ਦੀ ਗੱਲ ਕਰੀਏ ਤਾਂ ਆਪਾਂ ਸਾਢੇ ਛੱਬੀ ਦੇ ਤਕਰੀਬਨ ਇਹਦਾ ਘੇਰਾ ਜਿਹੜਾ ਬਣਾ ਕੇ ਤਿਆਰ ਕਰਨਾ। ਅਤੇ ਬਾਕੀ ਵੀਡੀਓ ਤੇ ਐਂਡ ਤੱਕ ਬਣੇ ਰਹੋ। ਦੋ ਥ੍ਰੈਡ ਪਾ ਕੇ ਜਿਹੜੇ ਨੂੰ ਆਪਾਂ ਤਿਆਰ ਕਰਾਂਗੇ। ਬਹੁਤ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਅੱਗੇ ਵੀ ਤੁਸੀਂ ਇਹ ਵਰਕ ਨੂੰ ਸਭ ਤੋਂ ਜ਼ਿਆਦਾ ਜੇ ਆਪਣੇ ਪਸੰਦ ਕੀਤਾ ਜਾਂਦਾ ਤਾਂ ਇਹ ਜਿਹੜਾ ਆਪਣਾ ਇਹ ਵਾਲਾ ਵਰਕ ਹੈ, ਜਿਹਨੂੰ ਕਿ ਆਪਾਂ ਮੱਖੀ ਤੋਪਾ ਜਾਂ ਤੁਸੀਂ ਕਰੋਸ ਸਟਿਚ ਕੁਛ ਵੀ ਨਾਮ ਦੇ ਕੇ, ਤੇ ਇਸ ਡਿਜ਼ਾਈਨ ਜਿਹੜੇ ਸਭ ਤੋਂ ਵੱਧ ਜਿਹੜੇ ਪਸੰਦ ਕੀਤੇ ਜਾਂਦੇ ਨੇ। ਅਤੇ ਲਓ ਜੀ, ਇਹ ਸੂਟ ਅੱਜ ਆਪਾਂ ਤੁਹਾਨੂੰ ਜਿੰਨੀ ਕੁ ਵੀਡੀਓ ਬਣੀ ਉਨੀ ਕੁ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਅੱਜ ਆਪਾਂ ਇੱਕ ਜਿਹੜਾ ਵਾਈਟ ਸੂਟ ਸੀ ਉਹਦੀ ਤੁਹਾਨੂੰ ਪ੍ਰੋਪਰ ਵੀਡੀਓ ਦਿਖਾਉਣੀ ਸੀ ਵੀ ਆਪਣਾ ਕਿਸ ਤਰ੍ਹਾਂ ਦਾ ਬਣ ਕੇ ਉਹ ਤਿਆਰ ਹੋਇਆ, ਅਤੇ ਨਾਲ ਹੀ ਆਪਾਂ ਇਹ ਵਾਲਾ ਵਰਕ ਤੁਹਾਨੂੰ ਦਿਖਾਉਣਾ ਸੀ, ਕਿਉਂਕਿ ਜਿਵੇਂ ਜਿਵੇਂ ਹੁਣ ਨਵੇਂ ਨਵੇਂ ਵਰਕ ਆਉਣਗੇ ਉੱਦਾਂ ਦੀਆਂ ਵੀਡੀਓ ਤੁਹਾਡੇ ਲਈ ਜ਼ਰੂਰ ਇੱਕ ਸਪੈਸ਼ਲ ਜਿਹੀ ਲੈ ਕੇ ਆਉਣੇ ਹੁੰਦੇ ਆ, ਕਿਉਂਕਿ ਹੁੰਦਾ ਵੀ ਜੋ ਨਵਾਂ ਵਰਕ ਆਉਂਦਾ ਹੈ ਨਾ, ਤੁਹਾਨੂੰ ਪਤਾ ਲੱਗੇ ਵੀ ਉਹ ਕਿਸ ਤਰ੍ਹਾਂ ਸੂਟ ਆ ਜਿਹੜਾ ਆਪਣਾ ਬਣ ਕੇ ਤਿਆਰ ਹੁੰਦਾ। ਅਤੇ ਲਓ ਜੀ, ਮਿਲੋ ਮੇਰੇ ਬੇਟੇ ਨਾਲ, ਛੋਟੇ ਜਿਹੇ ਨਾਲ, ਰਣਵੀਰ ਸਿੰਘ ਨਾਲ, ਅਤੇ ਇਹ ਵੀ ਅੱਜ ਜਿਹੜਾ ਵਰਕ ਆ ਆਪਣੇ ਨਾਲ ਕਰਵਾ ਰਿਹਾ ਸੀ ਇੱਥੇ। ਅਤੇ ਲਓ ਜੀ, ਤਿੰਨ ਕਲਰ ਪਾ ਕੇ ਇਹਨੂੰ ਆਪਾਂ ਬਸ ਅੱਜ ਰੈਡੀ ਕਰਨਾ, ਕਿਉਂਕਿ ਤੁਹਾਨੂੰ ਜਿਵੇਂ ਦੱਸਿਆ ਹੀ ਹੈ ਥੋੜ੍ਹਾ ਜਿਹਾ ਓਲਡ ਲੇਡੀਜ਼ ਨੇ, ਉਹਨਾਂ ਲਈ ਆਪਾਂ ਥੋੜ੍ਹੇ ਜਿਹੇ ਦੇਖੋ ਲਾਈਟ ਜਿਹੇ ਜਿਹੜੇ ਕਲਰ ਪਾ ਕੇ ਇਹਨੂੰ ਤਿਆਰ ਕਰਾਂਗੇ। ਅਤੇ ਲਓ ਜੀ, ਤੁਸੀਂ ਵੀ ਆਪਣੇ ਤੋਂ, ਕਿਉਂਕਿ ਨਵੇਂ ਨਵੇਂ ਡਿਜ਼ਾਈਨ ਆ ਜਿਹੜੇ ਬਹੁਤ ਜ਼ਿਆਦਾ ਆ ਚੁੱਕੇ ਨੇ, ਤੁਸੀਂ ਮੈਸੇਜ ਜਦੋਂ ਕਰਦੇ ਹੋ ਹੈ ਨਾ ਅਤੇ ਸਕਰੀਨਸ਼ਾਟ ਜ਼ਰੂਰ ਭੇਜਿਆ ਕਰੋ ਵੀ ਤੁਸੀਂ ਕਿਹੜੇ ਵਰਕ ਦੀ ਗੱਲ ਕਰ ਰਹੇ ਹੋ, ਕਿਉਂਕਿ ਵਰਕ ਤੁਹਾਨੂੰ ਪਤਾ ਹੀ ਹੈ ਡੇਲੀ ਨਵੇਂ ਨਵੇਂ ਬਣਦੇ ਰਹਿੰਦੇ ਨੇ, ਇੱਦਾਂ ਨਹੀਂ ਪਤਾ ਲੱਗਦਾ। ਇਸ ਲਈ ਤੁਸੀਂ ਕਿਸੇ ਵੀ ਵਰਕ ਜਦੋਂ ਤੁਸੀਂ ਔਡਰ ਕਰਨਾ ਹੁੰਦਾ ਤਾਂ ਪਲੀਜ਼ ਸਕਰੀਨਸ਼ਾਟ ਜ਼ਰੂਰ ਲਿਆ ਕਰੋ। ਜੇ ਕੋਈ ਆਪਣੇ YouTube channel ਤੋਂ ਦੇਖ ਕੇ ਜਾਂ ਆਪਣੀ I D Instagram ਤੋਂ ਦੇਖ ਕੇ ਤੁਸੀਂ ਸਾਨੂੰ ਕੋਈ ਵੀ ਜਿਹੜਾ ਡਿਜ਼ਾਈਨ ਬੁੱਕ ਕਰਦੇ ਹੋ ਤਾਂ ਉਹ ਜ਼ਰੂਰ ਸਕਰੀਨਸ਼ਾਟ ਭੇਜਿਆ ਕਰੋ।
ਤੇ ਲਓ ਜੀ, ਆਪਾਂ ਦੋ ਕਲਰ ਹੀ ਸਿਰਫ ਇਹਦੇ ਵਿੱਚ ਪਾਏ ਨੇ। ਇੱਕ ਆਪਾਂ ਇਹ ਵਾਲਾ ਨਾਲ ਦਾ ਪੀਚ ਕਲਰ ਤੇ ਇੱਕ ਪਾਇਆ ਆਪਾਂ ਇਹ ਲਾਈਟ ਜਿਹਾ ਜਾਮਨੀ ਜਿਹਾ ਕਲਰ।
ਬਾਕੀ ਆਪਣੇ ਕੋਲੋਂ ਜਿਹੜਾ ਡਿਜ਼ਾਈਨ ਭੇਜਦੇ ਹੋ ਉਹ ਤਾਂ ਆਪਾਂ ਜਿਹੜਾ ਨਾਲ ਦੀ ਨਾਲ ਦੇਖ ਕੇ ਡਿਜ਼ਾਈਨਰ ਤੋਂ ਨਿਊ ਵੀ ਬਣਾ ਲੈਂਦੇ ਹਾਂ, ਜੋ ਹੁੰਦਾ ਕੋਲ ਤਾਂ ਉੱਦਾਂ ਤਿਆਰ ਕਰ ਦਿੰਦੇ ਹਾਂ।
ਤੇ ਲਓ ਜੀ, ਬਹੁਤ ਹੀ ਸੋਹਣੇ ਜਿਹੜੇ ਕਲਰ ਉੱਠ ਕੇ ਆਏ ਨੇ ਤੇ ਬਹੁਤ ਪਿਆਰਾ ਜਿਹਾ ਸੂਟ ਬਣੂਗਾ ਮੱਖੀ ਤੋਪੇ ਦਾ। ਤੇ ਲਓ ਜੀ, ਪਹਿਲਾਂ ਵਾਲੇ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਤੇ ਉਮੀਦ ਕਰਦੇ ਹਾਂ ਇਹ ਤੁਹਾਨੂੰ ਡਿਜ਼ਾਈਨ।
ਅਤੇ ਲਓ ਜੀ, ਇਹ ਇਹ ਜੇ ਆਪਣਾ ਦੇਖੋ ਇੱਕ ਚਾਕ ਵਰਕ ਹੈ ਜਿਹੜਾ ਆਪਾਂ ਇਹ ਬਣਾ ਰਹੇ ਹਾਂ, ਅਤੇ ਤੁਹਾਨੂੰ ਬਸ ਘੇਰਾ ਘੇਰਾ ਰੈਡੀ ਕਰਕੇ ਜ਼ਰੂਰ ਦਿਖਾਵਾਂਗੇ ਵੀ ਆਪਣਾ ਸੂਟ ਇਹ ਕਿਸ ਤਰ੍ਹਾਂ ਤਿਆਰ ਹੋਣਾ। ਅਤੇ ਲਓ ਜੀ, ਡਿਜ਼ਾਈਨ ਦੀ ਜਿਹੜੀ ਸਫਾਈ ਹੈ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਕਰੋਸ ਸਟਿਚ ਦੇ ਜਿਹੜੇ ਡਿਜ਼ਾਈਨ ਹੁੰਦੇ ਇਹਨਾਂ 'ਤੇ ਬਹੁਤ ਜ਼ਿਆਦਾ ਜਿਹੜੀ ਸਫਾਈ ਆਉਂਦੀ ਹੈ। ਅਤੇ ਲਓ ਜੀ, ਜਿੱਦਾਂ ਹੱਥ ਦਾ ਆਪਾਂ ਕੰਮ ਕਹਿੰਦੇ ਹਾਂ ਹੈ ਨਾ, ਅਤੇ ਉਸ ਤਰ੍ਹਾਂ ਦੇਖੋ ਮਸ਼ੀਨ ਦੇ ਨਾਲ ਵੀ ਜਿਹੜੀ ਬਹੁਤ ਜ਼ਿਆਦਾ ਸੋਹਣੇ ਵਰਕ ਦੀ ਇਹਦੀ ਜਿਹੜੀ ਸਫਾਈ ਹੁੰਦੀ ਹੈ। ਬਾਕੀ ਪ੍ਰੋਪਰ ਤੁਹਾਨੂੰ ਆਪਾਂ ਨਜ਼ਦੀਕ ਤੋਂ ਕੈਮਰਾ ਕਰਕੇ ਜ਼ਰੂਰ ਦਿਖਾਉਣੇ ਹੁੰਦੇ ਤਾਂ ਜੋ ਕਿਸੇ ਵੀ ਵਰਕ ਬਾਰੇ ਤੁਸੀਂ ਹੈ ਨਾ ਇਸ ਤਰ੍ਹਾਂ ਚੰਗੀ ਤਰ੍ਹਾਂ ਦੇਖ ਸਕੋ ਅਤੇ ਤੁਹਾਨੂੰ ਔਡਰ ਕਰਨਾ ਵੀ ਜਿਹੜਾ ਸੌਖਾ ਰਹੇ।
ਤੇ ਲਓ ਜੀ, ਇੱਥੇ ਆਪਾਂ ਸਾਢੇ ਸਤਾਰਾਂ ਇੰਚ ਜਿਹੜਾ ਇਹਦਾ ਚਾਕ ਦਾ ਹੈਗਾ ਨਾਪ ਸਾਢੇ ਸਤਾਰਾਂ ਇੰਚ ਆ, ਤੇ ਜਿਹੜਾ ਘੇਰਾ ਇਹਦਾ ਤਕਰੀਬਨ ਦੇਖੋ ਸਾਢੇ ਛੱਬੀ ਇੰਚ ਘੇਰਾ ਆਪਾਂ ਰੈਡੀ ਕਰਨਾ। ਬਹੁਤ ਜ਼ਿਆਦਾ ਜਿਹੜੇ ਹੈਵੀ ਲੇਡੀਜ਼ ਨੇ ਲੱਗਦੇ ਜਿਹੜੇ ਇੰਨਾ ਜ਼ਿਆਦਾ ਘੇਰਾ, ਕਿਉਂਕਿ ਨੋਰਮਲ ਘੇਰਾ ਇੱਕੀ ਬਾਈ ਹੁੰਦਾ ਹੈ ਨਾ, ਤੇ ਸਾਢੇ ਛੱਬੀ ਘੇਰਾ ਤੇ ਸਤਾਰਾਂ ਇੰਚ ਇੱਥੇ ਆਪਾਂ ਚਾਕ ਜਿਹੜੇ ਤਿਆਰ ਕਰਨੇ ਨੇ।
ਤੇ ਲਓ ਜੀ, ਆਪਣੇ ਸੂਟ ਦਾ ਜਿਹੜਾ ਘੇਰਾ ਬਣ ਗਿਆ ਜੀ। ਘੇਰਾ ਜਿਹੜਾ ਬਹੁਤ ਜ਼ਿਆਦਾ ਇੱਥੇ ਆਪਾਂ ਸਾਢੇ ਛੱਬੀ ਇੰਚ ਜਿਹੜਾ ਘੇਰਾ ਰੈਡੀ ਕਰਨਾ ਗਾ, ਕਿਉਂਕਿ ਜਿਹੜੇ ਲੇਡੀਜ਼ ਦਾ ਸੂਟ ਆ ਇਹ ਬਹੁਤ ਜ਼ਿਆਦਾ ਹੈਵੀ ਨੇ, ਇਸ ਲਈ ਘੇਰਾ ਜਿਹੜਾ ਬਹੁਤ ਜ਼ਿਆਦਾ ਡਬਲ ਹੈ ਇਹਦਾ।
ਤੇ ਲਓ ਜੀ, ਤੁਸੀਂ ਵੀ ਇਸ ਤਰ੍ਹਾਂ ਦੱਸਿਆ ਕਰੋ ਵੀ ਆਪਣੇ ਵਰਕ ਹੈ ਜਿਹੜੇ ਆਪਾਂ ਤੁਹਾਨੂੰ ਸਿੰਪਲ ਸੋਵਰ ਜੇ ਚੀਜ਼ਾਂ ਦਿਖਾਉਣੇ ਆ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇ ਆਪਣੇ ਵਰਕ ਹੈ ਨਾ।
ਮੰਨ ਕੇ ਚੱਲੋ ਛੱਬੀ ਇੰਚ ਦੇਖੋ, ਬਹੁਤ ਜ਼ਿਆਦਾ ਲੈਂਥ ਜਿਹੜੀ ਬਣ ਜਾਂਦੀ ਹੈ।
ਤੇ ਅੱਗੇ ਆਪਣੇ ਰਿਸ਼ਤੇਦਾਰਾਂ 'ਚ, ਫਰੈਂਡ ਸਰਕਲ ਵਿੱਚ ਵੀ ਜ਼ਰੂਰ ਆਪਣੇ ਵੀਡੀਓ ਸ਼ੇਅਰ ਕਰਿਆ ਕਰੋ।
ਤੇ ਬਾਕੀ ਚਾਕ ਵਰਕ ਕਰਨਾ ਇਹ ਦੇਖੋ, ਤੇ ਚਾਕ ਵਰਕ ਦੀ ਜਿਹੜੀ ਲੰਬਾਈ ਹੈ ਸਾਢੇ ਸਤਾਰਾਂ।
ਤੇ ਕਿਉਂਕਿ ਵੀਡੀਓ ਦੇਖੋ ਤੁਹਾਨੂੰ ਪਤਾ ਹੀ ਹੈ ਆਪਾਂ ਕੰਮ ਵਰਕ ਵਿੱਚੋਂ ਛੱਡ ਛੱਡ ਕੇ ਹੈ ਨਾ ਵੀਡੀਓ ਬਣਾਉਂਦੇ ਹਾਂ, ਤਾਂ ਜੋ ਤੁਹਾਨੂੰ ਨਵੀਂ ਤੋਂ ਨਵੀਂ ਚੀਜ਼ ਹੈ ਜਿਹੜੀ ਦੇਖਣ ਨੂੰ ਮਿਲੇ ਹੈ ਨਾ, ਵੀ ਜੋ ਕੁਝ ਟਰੈਂਡ 'ਚ ਚੱਲ ਰਿਹਾ ਜਾਂ ਕਿੱਦਾਂ ਦਾ ਆਪਾਂ ਸੂਟ ਆਪਣਾ ਰੈਡੀ ਕਰਵਾ ਸਕਦੇ ਹਾਂ।
ਲਓ ਜੀ।
ਤੇ ਇਸ ਤਰ੍ਹਾਂ ਦੀ ਨਵੀਂ ਨਵੀਂ ਜਿਹੜੀ ਚੀਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਉਮੀਦ ਕਰਦੇ ਹਾਂ ਅੱਜ ਵਾਲਾ ਇਹ ਵਰਕ ਦੇਖੋ ਆਪਾਂ ਜਿਹੜਾ ਫਰੇਮ ਤੋਂ ਉਤਾਰ ਦਿੱਤਾ, ਹੁਣ ਇਹਦੇ ਚਾਕ ਆ ਜਿਹੜੇ ਰੈਡੀ ਹੋਣਗੇ ਤੇ ਘੇਰਾ ਜਿਹੜਾ ਇਹਦਾ ਪ੍ਰੋਪਰ ਰੈਡੀ ਹੋ ਚੁੱਕਿਆ। ਤੇ ਲਓ ਜੀ, ਸੂਟ ਦੀ ਲੁੱਕ ਤੁਸੀਂ ਵੇਖ ਸਕਦੇ ਹੋ, ਤੇ ਬਾਕੀ ਪੂਰਾ ਸੂਟ ਤੁਹਾਨੂੰ ਦੂਸਰੀ ਵੀਡੀਓ ਵਿੱਚ ਜ਼ਰੂਰ ਦਿਖਾਵਾਂਗੇ। ਤੇ ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਇੱਕ ਪਿਆਰਾ ਜਿਹਾ ਕਰੋਸ ਸਟਿੱਚ ਦਾ ਡਿਜ਼ਾਈਨ। ਮਿਲਦੇ ਹਾਂ ਇੱਕ ਨਿਊ ਡਿਜ਼ਾਈਨ ਦੇ ਨਾਲ ਨਵਾਂ ਜਾਂ ਕੋਈ ਹੋਰ ਕੰਮ ਕਾਰ ਲੈ ਕੇ। ਧੰਨਵਾਦ ਮੇਰੀ।